ਨਿੱਕੀਆਂ ਜਿੰਦਾਂ ਵੱਡੇ ਸਾਕੇ ਭਾਗ ਪੰਜਵਾਂ। ਗੁਰਮੁਖ ਸਿੰਘ, ਪੁੱਤਰ ਮੈਂ ਮੱਝ ਵੱਲ ਗੇੜਾ ਮਾਰ ਆਵਾਂ, ਭਾਈਏ ਨੇ ਪੱਠੇ ਪਾ ਦਿੱਤੇ ਕਿ ਨਹੀਂ? ਤੁਸੀਂ ਆਪਣੀ ਬੀਜੀ ਤੋਂ ਸੁਣੋ ਅੱਗੇ, ਮੈਂ ਆ ਕੇ ਸੁਣਾਉਣਾ ਹਾਂ ਬਾਕੀ। ਦੋਵੇਂ ਬੱਚੇ, ਦਾਦੀ ਜੀ ਹੁਣ ਤੁਸੀਂ ਸੁਣਾਓ ਸਾਖੀ, ਜਿੰਨਾ ਚਿਰ ਬਾਪੂ ਜੀ ਨਹੀਂ ਆਉਂਦੇ। ਗੁਰਮੀਤ ਕੌਰ, ਪੁੱਤਰ ਤੁਹਾਡੇ ਤਾਂ ਬਾਪੂ ਜੀ ਕਿਤਾਬਾਂ ਪੜ੍ਹਦੇ ਰਹਿੰਦੇ ਹਨ, ਉਹਨਾਂ ਜਿੰਨਾ ਮੈਨੂੰ ਨਹੀਂ ਪਤਾ, ਜਿੰਨਾ ਕੁ ਪਤਾ ਹੈ ਸੁਣਾਉਂਦੀ ਹਾਂ। ਜਦੋਂ ਸਿੱਖਾਂ ਨੂੰ ਸ਼ਹੀਦ ਕੀਤਾ ਤਾਂ ਔਰੰਗਜ਼ੇਬ ਨੇ ਸੋਚਿਆ ਗੁਰੂ ਜੀ ਡੋਲ ਜਾਣਗੇ, ਪਰ ਗੁਰੂ ਜੀ ਤਾਂ ਅਡੋਲ ਬੈਠੇ ਸਨ। ਬਿਨਾਂ ਕਿਸੇ ਡਰ ਦੇ ਔਰੰਗਜ਼ੇਬ ਗੁਰੂ ਜੀ ਨੂੰ ਅਡੋਲ ਬੈਠੇ ਵੇਖ ਕੇ ਅੱਗ ਬਬੂਲਾ ਹੁੰਦੇ ਬੋਲਿਆ, ਇਸ ਗੁਰੂ ਦਾ ਸੀਸ ਕੱਟ ਦਿੱਤਾ ਜਾਵੇ। ਕਾਜੀ ਨੇ ਫਤਵਾ ਪੜ੍ਹਿਆ ਤੇ ਜੱਲਾਦ ਜਲਾਲਦੀਨ ਨੇ ਗੁਰੂ ਜੀ ਦੀ ਗਰਦਨ ਤੇ ਤਲਵਾਰ ਨਾਲ ਵਾਰ ਕੀਤਾ। ਗੁਰੂ ਸਾਹਿਬ ਦਾ ਸਰੀਰ ਧੜ ਤੋਂ ਅਲੱਗ ਹੋ ਗਿਆ, ਪਰ ਗੁਰੂ ਜੀ ਨੇ ਸੀ ਤੱਕ ਨਹੀਂ ਕੀਤੀ। ਔਰੰਗਜ਼ੇਬ ਨੇ ਆਦੇਸ਼ ਦਿੱਤਾ ਕਿ ਗੁਰੂ ਜੀ ਦੇ ਸਰੀਰ ਦੇ ਟੁਕੜੇ ਕਰਕੇ ਦਿੱਲੀ ਦੇ ਦਰਵਾਜ਼ਿਆਂ ਤੇ ਟੰਗੇ ਜਾਣ, ਪਰ ਗੁਰੂ ਜੀ ਦੀ ਸ਼ਹੀਦੀ ਤੋਂ ਬਾਅਦ ਅਜਿਹੀ ਹਨੇਰੀ ਝੁੱਲੀ ਕਿ ਸਭ ਆਪੋ ਆਪਣੇ ਬਚਾਅ ਲਈ ਭੱਜ ਗਏ, ਜਿਸ ਦਾ ਫਾਇਦਾ ਚੁੱਕ ਕੇ ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਅਨੰਦਪੁਰ ਸਾਹਿਬ guru gobind singh ji ਕੋਲ ਲੈ ਗਏ ਤੇ ਭਾਈ ਲੱਖੀ ਸ਼ਾਹ ਗੁਰੂ ਜੀ ਦਾ ਧੜ ਚੁੱਕ ਕੇ ਲੈ ਗਏ ਤੇ ਆਪਣੇ ਘਰ ਨੂੰ ਅੱਗ ਲਾ ਕੇ ਧੜ ਦਾ ਸੰਸਕਾਰ ਕੀਤਾ। ਪ੍ਰਭਜੋਤ, ਉਸਨੇ ਘਰ ਨੂੰ ਅੱਗ ਕਿਉਂ ਲਾਈ? ਉਂਝ ਵੀ ਸੰਸਕਾਰ ਕਰ ਦਿੰਦਾ। ਗੁਰਮੀਤ ਕੌਰ, ਕਿਉਂਕਿ ਔਰੰਗਜ਼ੇਬ ਨੇ ਕਿਹਾ ਸੀ ਕਿ ਜੋ ਗੁਰੂ ਜੀ ਦਾ ਸਰੀਰ ਕਿਸੇ ਨੂੰ ਨਹੀਂ ਦੇਣਾ, ਇਸ ਕਰਕੇ ਉਸਨੇ ਘਰ ਨੂੰ ਅਗਨ ਭੇਟ ਕਰ ਦਿੱਤਾ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਗੁਰੂ ਜੀ ਦਾ ਸੰਸਕਾਰ ਕੀਤਾ ਹੈ। ਸਾਖੀ ਸੁਣਾਉਂਦੇ ਹੋਏ ਗੁਰਮੀਤ ਕੌਰ ਦਾ ਗੱਚ ਭਰਿਆ ਆਇਆ ਤੇ ਉਸ ਦੀ ਅੱਖਾਂ ਵਿੱਚ ਹੰਝੂ ਆ ਗਏ। ਪ੍ਰਭਜੋਤ, ਬੀਜੀ ਤੁਸੀਂ ਰੋ ਰਹੇ ਹੋ? ਗੁਰਮੀਤ ਕੌਰ, ਪੁੱਤਰ ਸਾਡੇ ਗੁਰੂਆਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਸਾਡੇ ਲਈ, ਪਰ ਅਸੀਂ ਅਕਿਰਤਘਣ ਹੋ ਗਏ ਹਾਂ, ਕੋਈ ਕਦਰ ਨਹੀਂ ਕੀਤੀ ਕੁਰਬਾਨੀਆਂ ਦੀ। ਪ੍ਰਭਜੋਤ, ਅਕਿਰਤਘਣ ਕੀ ਹੁੰਦਾ ਬੀਜੀ? ਗੁਰਮੀਤ ਕੌਰ, ਪੁੱਤਰ ਜਿਹੜਾ ਕਿਸੇ ਦੀ ਕੀਤੀ ਭਲਾਈ ਜਾਂ ਪਰਉਪਕਾਰ ਨੂੰ ਭੁੱਲ ਜਾਵੇ ਉਸ ਨੂੰ ਅਕਿਰਤਘਣ ਕਹਿੰਦੇ ਹਨ। ਹਿੰਦੂ ਧਰਮ ਵਾਲਿਆਂ ਨੇ ਕੁਰਬਾਨੀ ਕੀ ਯਾਦ ਰੱਖਣੀ ਸੀ? ਸਿੱਖ ਵੀ ਅੱਜ ਗੁਰੂ ਤੋਂ ਬੇਮੁਖ ਹੋ ਚੁੱਕੇ ਹਨ। ਸਿੱਖਾਂ ਦੇ ਬੱਚੇ ਕੇਸ ਦਾੜ੍ਹੀ ਕਟਾ ਰਹੇ ਹਨ, ਮਾਸ ਸ਼ਰਾਬ ਤੇ ਹੋਰ ਨਸ਼ਿਆਂ ਦੀ ਵਰਤੋਂ ਕਰਦੇ ਹਨ, ਬਾਣੀ ਨਹੀਂ ਪੜ੍ਹਦੇ, ਗੁਰੂ ਸਾਹਿਬ ਦੀ ਸਿੱਖਿਆਵਾਂ ਤੇ ਨਹੀਂ ਚੱਲਦੇ ਤੇ ਕਹਿੰਦੇ ਹਨ ਅਸੀਂ ਸਿੱਖ ਹਾਂ। ਗੁਰੂ ਸਾਹਿਬ ਨੇ ਕਿਤੇ ਐਵੇਂ ਦੇ ਸਿੱਖ ਬਣਾਏ ਸੀ? ਪ੍ਰਭਜੋਤ, ਬੀਜੀ ਸਿੱਖ ਕਿਵੇਂ ਦਾ ਹੋਣਾ ਚਾਹੀਦਾ ਹੈ? ਗੁਰਮੀਤ ਕੌਰ, ਸਿੱਖ ਨੂੰ ਕੇਸ ਦਾੜ੍ਹੀ ਰੱਖੇ ਹੋਣ, ਅੰਮ੍ਰਿਤਪਾਨ ਕੀਤਾ ਹੋਵੇ, ਸਿੱਖ ਦਾ ਚਿਹਰਾ ਗੁਰੂ ਦੇ ਚਿਹਰੇ ਨਾਲ ਮਿਲਦਾ ਹੋਵੇ, ਕਿਰਤ ਕਰੇ, ਨਾਮ ਜਪੇ ਤੇ ਵੰਡ ਛਕੇ, ਚੰਗੇ ਗੁਣ ਧਾਰਨ ਕਰੇ ਤੇ ਬੁਰੇ ਕੰਮਾਂ ਤੋਂ ਦੂਰ ਰਹੇ, ਇਹ ਹੀ ਸੱਚੇ ਸਿੱਖ ਦੀ ਪਛਾਣ ਹੈ। ਮਨਜੋਤ, ਬੀਜੀ ਮੈਂ ਗੁਰੂ ਜੀ ਦਾ ਸੱਚਾ ਸਿੱਖ ਬਣਾਂਗਾ। ਪ੍ਰਭਜੋਤ, ਬੀਜੀ ਅੰਮ੍ਰਿਤ ਛਕਣ ਤੋਂ ਬਿਨਾਂ ਸਿੱਖ ਨਹੀਂ ਬਣ ਸਕਦਾ? ਗੁਰਮੀਤ ਕੌਰ, ਨਹੀਂ ਪੁੱਤਰ, ਜਿਵੇਂ ਸਕੂਲ ਵਿੱਚ ਦਾਖਲਾ ਲਏ ਬਿਨਾਂ ਪੜ੍ਹਾਈ ਨਹੀਂ ਹੋ ਸਕਦੀ, ਇਵੇਂ ਹੀ ਅੰਮ੍ਰਿਤਪਾਨ ਕਰਕੇ ਗੁਰੂ ਦੇ ਸਕੂਲ ਵਿੱਚ ਸਿੱਖੀ ਵਿੱਚ ਦਾਖਲਾ ਹੁੰਦਾ ਹੈ। ਸਿੱਖੀ ਵਿੱਚ ਦਾਖਲੇ ਤੋਂ ਬਿਨਾਂ ਗੁਰੂ ਦਾ ਸਿੱਖ ਨਹੀਂ ਬਣ ਸਕਦਾ, ਉਂਝ ਭਾਵੇਂ ਨਾਂ ਦਾ ਸਿੱਖ ਬਣਿਆ ਰਹੇ। ਪ੍ਰਭਜੋਤ, ਬੀਜੀ ਅਸੀਂ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੇ ਸਕੂਲ ਵਿੱਚ ਦਾਖਲਾ ਲਵਾਂਗੇ, ਫੇਰ ਤਾਂ ਅਸੀਂ ਗੁਰੂ ਜੀ ਦੇ ਸੱਚੇ ਸਿੱਖ ਬਣ ਜਾਵਾਂਗੇ। ਗੁਰਮੁਖ ਸਿੰਘ ਬਾਹਰੋਂ ਆਇਆ ਤੇ ਕਹਿੰਦਾ ਕਿ ਤੁਹਾਡੀ ਬੀਜੀ ਨੇ ਕੁਝ ਸੁਣਾਇਆ ਕਿ ਨਹੀਂ? ਪ੍ਰਭਜੋਤ, ਬੀਜੀ ਨੇ ਸਾਨੂੰ ਗੁਰੂ ਜੀ ਦੀ ਸ਼ਹੀਦੀ ਦੀ ਸਾਖੀ ਸੁਣਾਈ ਤੇ ਨਾਲੇ ਸੱਚੇ ਸਿੱਖ ਬਾਰੇ ਦੱਸਿਆ। ਬਾਪੂ ਜੀ, ਬੀਜੀ ਨੂੰ ਸਾਰਾ ਪਤਾ ਹੈ ਗੁਰੂ ਸਾਹਿਬ ਬਾਰੇ, ਉਂਝ ਹੀ ਕਹੀ ਜਾਂਦੇ ਨੇ ਕਿ ਮੈਨੂੰ ਕੁਝ ਨਹੀਂ ਪਤਾ। ਗੁਰਮੀਤ ਕੌਰ, ਲਓ ਤੁਹਾਡੇ ਬਾਪੂ ਜੀ ਆ ਗਏ, ਹੁਣ ਸੁਣਾਉਣਗੇ ਅੱਗੇ ਉਹ ਤੁਹਾਨੂੰ। ਗੁਰਮੁਖ ਸਿੰਘ, ਹੁਣ ਮੈਂ ਥੋੜਾ ਆਰਾਮ ਕਰ ਲਵਾਂ, ਆਪਣੀ ਮੰਮੀ ਨੂੰ ਕਹੋ ਚਾਹ ਬਣਾਉਣ, ਚਾਹ ਪੀ ਕੇ ਫਿਰ ਅੱਗੇ ਫੇਰ ਸ਼ੁਰੂ ਕਰਦੇ ਹਾਂ। ਮਨਜੋਤ, ਠੀਕ ਹੈ ਬਾਪੂ ਜੀ, ਮੈਂ ਤਾਂ ਪਾਰਕ ਵਿੱਚ ਆਪਣਾ ਸਾਈਕਲ ਚਲਾ ਲੈਣਾ। ਪ੍ਰਭਜੋਤ, ਮੈਂ ਵੀ ਸਾਈਕਲ ਚਲਾਵਾਂਗੀ। ਮੰਮੀ ਜੀ, ਬਾਪੂ ਜੀ ਨੂੰ ਹੁਣ ਚਾਹ ਬਣਾ ਦਿਓ, ਅਸੀਂ ਖੇਡਣ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।